ਈ-ਕਾਮਰਸ ਕੰਪਨੀਆਂ ਜਿੱਥੇ ਭਾਰੀ ਛੋਟਾਂ ਦੇ ਕੇ ਗਾਹਕਾਂ ਨੂੰ ਆਪਣੇ ਵੱਲ ਖਿੱਚਦੀਆਂ ਨੇ, ਉੱਥੇ ਹੀ ਦੂਜੇ ਪਾਸੇ ਦੇਸ਼ ਦੇ ਛੋਟੇ ਵਪਾਰੀਆਂ ਨੂੰ ਵੱਡੀ ਢਾਹ ਵੀ ਲਗਾ ਰਹੀਆਂ ਨੇ, ਜਿਸ ਨਾਲ ਦੇਸ਼ ਭਰ ਦੇ ਛੋਟੇ ਵਪਾਰੀ ਅਤੇ ਕਰਿਆਨਾ ਸਟੋਰਾਂ ਦੀ ਰੋਜੀ ਰੋਟੀ ਖਤਰੇ ਵਿੱਚ ਪਈ ਹੋਈ ਹੈ। ਇਸ ਦੌਰਾਨ Confederation of All India Traders ਨੇ 3 ਰੋਜ਼ਾ ਰਾਸ਼ਟਰੀ ਸੰਮੇਲਨ ਕਰਵਾਉਣ ਦਾ ਐਲਾਨ ਕੀਤਾ ਹੈ, ਜਿਸ ਨਾਲ ਦੇਸ਼ ਭਰ ਦੇ ਕਰੋੜਾਂ ਵਪਾਰੀ ਸੜਕਾਂ ਤੇ ਉਤਰਨ ਦੀ ਯੋਜਨਾ ਬਣਾ ਰਹੇ ਨੇ। ਸੋ ਆਓ ਜਾਣਦੇ ਹਾਂ ਇਸ ਬਾਰੇ ਹੋਰ ਵਿਸਥਾਰ ਨਾਲ। ਦੇਸ਼ ਭਰ ਦੇ 9 ਕਰੋੜ ਤੋਂ ਵੱਧ ਛੋਟੇ ਵਪਾਰੀਆਂ ਦੀ ਨੁਮਾਇੰਦਗੀ ਕਰਨ ਵਾਲੇ Confederation of All India Traders ਨੇ 16 ਤੋਂ 18 ਮਈ ਤੱਕ ਨਵੀਂ ਦਿੱਲੀ ਅਤੇ ਉੱਤਰ ਪ੍ਰਦੇਸ਼ ਦੇ ਵਰਿੰਦਾਵਨ ਵਿੱਚ 3 ਰੋਜ਼ਾ ਰਾਸ਼ਟਰੀ ਸੰਮੇਲਨ ਕਰਵਾਉਣ ਦਾ ਐਲਾਨ ਕੀਤਾ ਹੈ। ਉਸ ਦਾ ਉਦੇਸ਼ ਵਿਦੇਸ਼ੀ ਨਿਵੇਸ਼ ਵਾਲੀਆਂ ਈ-ਕਾਮਰਸ ਅਤੇ ਵਪਾਰਕ ਕੰਪਨੀਆਂ ਜਿਵੇਂ ਕਿ Amazon, Flipkart, Blinkit, Swiggy, Instamart, Zepto ਅਤੇ ਹੋਰ ਵੱਡੀਆਂ ਈ-ਕਾਮਰਸ ਕੰਪਨੀਆਂ ਦੇ ਅਨੈਤਿਕ ਅਤੇ ਗੈਰ ਕਾਨੂੰਨੀ ਗਤੀਵਿਧੀਆਂ ਵਿਰੁੱਧ ਇੱਕ ਦੇਸ਼ ਵਿਆਪੀ ਅੰਦੋਲਨ ਨੂੰ ਰਣਨੀਤੀ ਬਣਾਉਣਾ ਹੈ। ਇਸ ਤੇ ਕੈਟ ਦਾ ਕਹਿਣਾ ਹੈ ਕਿ ਇਹ ਕੰਪਨੀਆਂ FDI ਦੀ ਦੁਰਵਰਤੋਂ ਕਰ ਰਹੀਆਂ ਨੇ ਅਤੇ ਨਿਯਮਾਂ ਦੀ ਉਲੰਘਣਾ ਕਰਨ ਤੋਂ ਵੀ ਨਹੀਂ ਝਿਜਕ ਰਹੀਆਂ। ਇਹਨਾਂ ਕੰਪਨੀਆਂ ਦੀਆਂ ਡਾਰਕ ਸਟੋਰ ਵਰਗੀਆਂ ਨੀਤੀਆਂ ਦੇਸ਼ ਭਰ ਦੇ 3 ਕਰੋੜ ਤੋਂ ਵੱਧ ਕਰਿਆਨਾ ਸਟੋਰਾਂ ਦੀ ਰੋਜੀ ਰੋਟੀ ਨੂੰ ਖਤਰੇ ਵਿੱਚ ਪਾ ਰਹੀਆਂ ਨੇ। ਇਸ ਕਾਰਨ ਦੇਸ਼ ਭਰ ਦੇ 9 ਕਰੋੜ ਵਪਾਰੀ ਸੜਕਾਂ ਤੇ ਉਤਰਨ ਦੀ ਯੋਜਨਾ ਬਣਾ ਰਹੇ ਨੇ ਅਤੇ ਇਹ ਵਿਰੋਧ ਪ੍ਰਦਰਸ਼ਨ ਸਾਰੇ ਰਾਜਾਂ ਵਿੱਚ ਕੀਤਾ ਜਾਵੇਗਾ। ਕੈਟ ਦੇ ਰਾਸ਼ਟਰੀ ਪ੍ਰਧਾਨ BC ਭਾਰਤੀਆ ਨੇ ਕਿਹਾ ਕਿ ਇਸ ਕਾਨਫਰੰਸ ਵਿੱਚ ਦੇਸ਼ ਭਰ ਦੇ ਵੱਖ-ਵੱਖ ਰਾਜਾਂ ਦੇ 100 ਤੋਂ ਵੱਧ ਪ੍ਰਮੁੱਖ ਕਾਰੋਬਾਰੀ ਆਗੂ ਹਿੱਸਾ ਲੈਣਗੇ। ਉਸਨੇ ਈ-ਕਾਮਰਸ ਕੰਪਨੀਆਂ ਤੇ ਕਈ ਗੰਭੀਰ ਦੋਸ਼ ਲਗਾਉਂਦੇ ਹੋਏ ਕਿਹਾ ਕਿ ਇਹਨਾਂ ਕੰਪਨੀਆਂ ਨੇ ਬੁਨਿਆਦੀ ਢਾਂਚਾ ਵਿਕਸਿਤ ਕਰਨ ਦੀ ਬਜਾਏ ਨੁਕਸਾਨ ਨੂੰ ਪੂਰਾ ਕਰਨ ਲਈ ਸਿੱਧੇ ਵਿਦੇਸ਼ੀ ਨਿਵੇਸ਼ ਦੀ ਵਰਤੋਂ ਕਰਕੇ ਚੋਣਵੇਂ ਵਿਕਰੇਤਾਵਾਂ ਰਾਹੀਂ ਡੂੰਘੀਆਂ ਛੋਟਾਂ ਦੀ ਪੇਸ਼ਕਸ਼ ਕੀਤੀ ਹੈ। ਦੇਸ਼ ਭਰ ਵਿੱਚ ਡਿਲੀਵਰੀ ਲਈ ਕਈ ਡਾਰਕ ਸਟੋਰ ਚਲਾਉਣਾ FDI ਨੀਤੀਆਂ ਦੀ ਸਿੱਧੀ ਉਲੰਘਣਾ ਹੈ, ਜੋ ਈ-ਕਾਮਰਸ ਸੰਸਥਾਵਾਂ ਨੂੰ ਵਸਤੂ ਸੂਚੀ ਬਣਾਈ ਰੱਖਣ ਅਤੇ ਪਰਚੂਨ ਦੁਕਾਨਾਂ ਸਥਾਪਿਤ ਕਰਨ ਤੋਂ ਰੋਕਦੀਆਂ ਨੇ। ਇਸ ਕਾਰਨ ਦੇਸ਼ ਭਰ ਦੇ ਕਾਰੋਬਾਰੀ ਆਗੂ ਇਹਨਾਂ ਕੰਪਨੀਆਂ ਵਿਰੁੱਧ ਅੰਦੋਲਨਕਾਰੀ ਪ੍ਰੋਗਰਾਮਾਂ ਦਾ ਫੈਸਲਾ ਕਰਨਗੇ, ਜੋ ਦੇਸ਼ ਦੇ 500 ਤੋਂ ਵੱਧ ਸ਼ਹਿਰਾਂ ਵਿੱਚ ਆਯੋਜਿਤ ਕੀਤੇ ਜਾਣਗੇ। ਅੰਦੋਲਨ ਦੀ ਰੂਪਰੇਖਾ ਪ੍ਰੋਗਰਾਮ ਵਿੱਚ ਤੈਅ ਕੀਤੀ ਜਾਵੇਗੀ, ਜਿਸ ਵਿੱਚ ਇਹਨਾਂ ਈ-ਕਾਮਰਸ ਅਤੇ ਵਪਾਰਕ ਕੰਪਨੀਆਂ ਨੂੰ ਭਾਰਤੀ ਕਾਨੂੰਨਾਂ ਅਤੇ ਨਿਰਪੱਖ ਵਪਾਰ ਦੀ ਪਾਲਣਾ ਕਰਨ ਜਾਂ ਭਾਰਤੀ ਬਾਜ਼ਾਰ ਤੋਂ ਬਾਹਰ ਨਿਕਲਣ ਦੀ ਮੰਗ ਕੀਤੀ ਜਾਵੇਗੀ। ਦੱਸ ਦਈਏ ਕਿ ਈ-ਕਾਮਰਸ ਕੰਪਨੀਆਂ ਆਧੁਨਿਕ ਯੁੱਗ ਦੀ ਈਸਟ ਇੰਡੀਆ ਕੰਪਨੀ ਤੋਂ ਘੱਟ ਨਹੀਂ ਨੇ, ਜੋ ਛੋਟੇ ਕਰਿਆਨਾ ਤੇ ਪਰਚੂਨ ਸਟੋਰਾਂ ਨੂੰ ਖਤਮ ਕਰਕੇ ਬਾਜ਼ਾਰ ਤੇ ਭਾਰੀ ਪੈ ਰਹੀਆਂ ਨੇ। ਕੈਟ ਪਹਿਲਾਂ ਹੀ ਇੱਕ ਵਿਆਪਕ ਵਾਈਟ ਪੇਪਰ ਪੇਸ਼ ਕਰ ਚੁੱਕਿਆ ਹੈ, ਜਿਸ ਵਿੱਚ ਇਹਨਾਂ ਚਿੰਤਾਵਾਂ ਨੂੰ ਉਜਾਗਰ ਕੀਤਾ ਗਿਆ ਹੈ। ਕੈਟ ਇਸ ਗੱਲ ਤੇ ਜ਼ੋਰ ਦਿੰਦਾ ਹੈ ਕਿ ਇਹਨਾਂ ਵਿਦੇਸ਼ੀ ਫੰਡ ਪ੍ਰਾਪਤ ਕੰਪਨੀਆਂ ਦਾ ਬੇਕਾਬੂ ਵਾਧਾ ਭਾਰਤ ਤੇ ਛੋਟੇ ਪਰਚੂਨ ਵਪਾਰੀਆਂ ਲਈ ਇੱਕ ਵੱਡਾ ਖਤਰਾ ਬਣਿਆ ਹੋਇਆ ਹੈ। ਤੁਹਾਡਾ ਇਸ ਤੇ ਕੀ ਕਹਿਣਾ ਹੈ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਹੋਰ ਖਬਰਾਂ ਦੇਖਣ ਲਈ ਜੁੜੇ ਰਹੋ Hamdard TV ਦੇ ਨਾਲ।